ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੀਆਂ ਦੋ ਵੀਡੀਓ ਦੇ ਵਿੱਚ ਜੋ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਜਪੁਜੀ ਸਾਹਿਬ, ਜਿਸ ਦੇ ਬਾਬਤ ਆਪਾਂ ਵਿਚਾਰ ਕੀਤੀ ਸੀ, ਇੱਕ ਦੇ ਵਿੱਚ ਭਾਈ ਗੋਪਾਲਾ ਜੀ ਔਰ ਦੂਸਰੀ ਦੇ ਵਿੱਚ ਬਾਬਾ ਲੱਖੀ ਸ਼ਾਹ ਵਣਜਾਰਾ ਜੀ, ਕਿ ਜੋ ਜਪੁਜੀ ਸਾਹਿਬ ਦੀ ਗੁਰਬਾਣੀ ਦਾ ਜਾਪ ਕਰਦਾ ਏ। ਨਾਲ ਇਹ ਵੀ ਦੱਸਿਆ ਸੀ ਕਿ ਕੋਈ ਵਹਿਮ ਭਰਮ ਨਹੀਂ ਕਰਨਾ ਕਿ ਕਿਸ ਬਾਣੀ ਦਾ ਜਾਪ ਕਰਨਾ ਚਾਹੀਦਾ ਹੈ ਔਰ ਕਿਸ ਦਾ ਨਹੀਂ ਕਰਨਾ ਚਾਹੀਦਾ। ਪਰ ਜਿਨ੍ਹਾਂ ਨੇ ਜਿਸ ਜਿਸ ਗੁਰਬਾਣੀ ਦਾ ਜਦੋਂ ਜਿਸ ਸਮੇਂ ਤੇ ਜਾਪ ਕੀਤਾ, ਜੋ ਸਾਨੂੰ ਇਤਿਹਾਸ ਦੇ ਵਿੱਚ ਮਿਲਦਾ ਹੈ, ਜੋ ਅਸੀਂ ਪੜ੍ਹਦੇ ਹਾਂ। ਅੱਜ ਆਪਾਂ ਆਪ ਜੀ ਦੇ ਨਾਲ ਸਾਂਝ ਪਾਵਾਂਗੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਜਿਹੜੇ ਸਿੰਘ ਜਾਂਦੇ ਨੇ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਔਰ ਭਾਈ ਸਤੀ ਦਾਸ ਜੀ, ਜਿਨ੍ਹਾਂ ਨੂੰ ਤਸੀਹੇ ਦੇ ਕੇ ਗੁਰੂ ਸਾਹਿਬ ਜੀ ਦੇ ਸਾਹਮਣੇ ਸ਼ਹੀਦ ਕੀਤਾ ਜਾਂਦਾ ਏ। ਉਹਨਾਂ ਦੇ ਵਿੱਚ ਜਦੋਂ ਨਾਮ ਭਾਈ ਮਤੀ ਦਾਸ ਜੀ ਦਾ ਆਉਂਦਾ ਏ ਨਾ, ਜਿਨ੍ਹਾਂ ਨੂੰ ਕਹਿੰਦੇ ਕਿ ਆਰੇ ਦੇ ਵਿੱਚ, ਆਰੇ ਦੇ ਨਾਲ ਦੋ ਟੋਟੇ ਕਰ ਦਿੱਤਾ ਗਿਆ ਸੀ। ਤੇ ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਸਭ ਤੋਂ ਪਹਿਲਾਂ ਲੱਕੜਾਂ ਦੇ ਵਿੱਚ ਕਹਿੰਦੇ ਜਿਵੇਂ ਬੰਨ੍ਹ ਕੇ ਬੰਦੇ ਨੂੰ, ਔਰ ਜਿਵੇਂ ਲੱਕੜਾਂ ਆਰੇ ਦੇ ਨਾਲ ਚੀਰੀਆਂ ਜਾਂਦੀਆਂ ਨੇ ਕਿ ਇਹ ਬੰਦਾ ਕਿਸੇ ਪਾਸੇ ਹਿੱਲੇ ਨਾ, ਕਿਤੇ ਭੱਜ ਨਾ ਜਾਵੇ, ਇਸ ਤਰ੍ਹਾਂ ਪਹਿਲਾਂ ਉਹਨਾਂ ਨੂੰ ਆਰੇ ਦੇ ਵਿੱਚ ਬੰਨ੍ਹਿਆ ਜਾਂਦਾ ਏ, ਉਹ ਲੱਕੜਾਂ ਦੇ ਵਿੱਚ ਬੰਨ੍ਹਿਆ ਜਾਂਦਾ ਏ। ਔਰ ਜਦੋਂ ਬੰਨ੍ਹਿਆ ਜਾਂਦਾ ਏ ਤੇ ਉਸ ਨੂੰ ਪਹਿਲਾਂ ਪੁੱਛਿਆ ਜਾਂਦਾ ਏ ਕਿ ਤੇਰੇ ਕੋਲ ਹਾਲੇ ਵੀ ਸਮਾਂ ਹੈ, ਜੇ ਤੂੰ ਸਾਡੀ ਈਨ ਮੰਨ ਲਵੇਂ ਤੇ ਤੈਨੂੰ ਛੱਡ ਦਿੱਤਾ ਜਾਵੇਗਾ, ਔਰ ਤੇਰੀ ਆਖਰੀ ਇੱਛਾ ਕੀ ਏ? ਔਰ ਉਹ ਗੁਰੂ ਕੇ ਪਿਆਰੇ ਸਿੰਘ ਨੇ ਕਿਹਾ ਸੀ ਕਿ ਮੈਂ ਜਪੁਜੀ ਸਾਹਿਬ ਦਾ ਜਾਪ ਕਰਨਾ, ਬਾਣੀ ਪੜ੍ਹਨੀ ਹੈ। ਉਹ ਗੁਰੂ ਕੇ ਪਿਆਰੇ ਨੇ ਜਦੋਂ ਪਾਠ ਆਰੰਭ ਕੀਤਾ ਹੈ ਜਪੁਜੀ ਸਾਹਿਬ ਦਾ, ਗੁਰਬਾਣੀ ਸ਼ੁਰੂ ਕਰਦਾ ਏ, ਕਹਿੰਦਾ ਸੀ ਕਿ ਮੈਂ ਬਾਣੀ ਜਦੋਂ ਪਾਠ ਕਰਨਾ ਸ਼ੁਰੂ ਕਰ ਦੇਵਾਂ ਤੇ ਤੁਸੀਂ ਉਸ ਸਮੇਂ ਆਪਣਾ ਕਾਰਜ ਕਰਨਾ ਸ਼ੁਰੂ ਕਰ ਦੇਣਾ, ਭਾਵ ਆ ਤੁਸੀਂ ਆਪਣਾ ਜੋ ਆਰਾ ਹੈ ਉਸ ਨੂੰ ਤੁਸੀਂ ਚਲਾਉਣਾ ਸ਼ੁਰੂ ਕਰ ਦੇਣਾ ਹੈ। ਤੇ ਜਦੋਂ ਦਾਤਾ ਮਿਹਰਾਮਤ ਕਰਦਾ ਹੈ ਨਾ, ਕਿਰਪਾ ਕਰਦਾ ਹੈ ਪਰਮੇਸ਼ਰ, ਭਾਈ ਮਤੀ ਦਾਸ ਜੀ ਜਾਪ ਆਰੰਭ ਕਰਦੇ ਨੇ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਇਸ ਤਰ੍ਹਾਂ ਜਾਪ ਕਰਦੇ ਕਰਦੇ ਜਦੋਂ ਗੁਰਪ੍ਰਸਾਦ ਤੱਕ ਆਉਂਦੇ ਨੇ ਤੇ ਉਧਰੋਂ ਉਹਨਾਂ ਨੇ ਆਪਣਾ ਕਾਰਜ ਪ੍ਰਾਰੰਭ ਕਰ ਦਿੱਤਾ। ਉਹਨਾਂ ਨੇ ਆਰਾ ਚਲਾਉਣਾ ਕਹਿੰਦੇ ਸ਼ੁਰੂ ਕੀਤਾ। ਭਾਈ ਮਤੀ ਦਾਸ ਜੀ ਜਾਪ ਕਰਦੇ ਜਾ ਰਹੇ ਨੇ।
ਜਾਪ ਕਰਦਿਆਂ ਕਰਦਿਆਂ ਉਧਰੋਂ ਉਹਨਾਂ ਨੇ ਆਪਣਾ ਆਰਾ ਚਲਾਉਂਦੇ ਰਹੇ ਤੇ ਗੁਰੂ ਪਰਮੇਸ਼ਰ ਦੀ ਕਿਰਪਾ ਦੇ ਸਦਕਾ ਜਪੁਜੀ ਸਾਹਿਬ ਦਾ ਜਾਪ ਸੰਪੂਰਨ ਹੋ ਗਿਆ ਔਰ ਉਧਰੋਂ ਭਾਈ ਮਤੀ ਦਾਸ ਜੀ ਦੇ ਕਹਿੰਦੇ ਸਰੀਰ ਦੇ ਦੋ ਟੋਟੇ ਹੋ ਜਾਂਦੇ ਨੇ, ਦੋ ਟੋਟੇ ਹੋ ਜਾਂਦੇ ਨੇ ਔਰ ਦੋ ਟੋਟੇ ਜਦੋਂ ਧਰਤੀ ਦੇ ਉੱਪਰ ਵੀ ਡਿੱਗਦੇ ਨੇ ਤੇ ਉਹਨਾਂ ਦੇ ਵਿੱਚੋਂ ਇਹੀ ਆਵਾਜ਼ ਆਉਂਦੀ ਹੈ ਕਿ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਧਰੋਂ ਪਾਠ ਦੀ ਸੰਪੂਰਨਤਾ ਹੁੰਦੀ ਏ ਔਰ ਉਧਰੋਂ ਉਹਨਾਂ ਦਾ ਜੋ ਸਰੀਰ ਹੈ ਉਹ ਦੋ ਟੋਟੇ ਹੋ ਜਾਂਦਾ ਏ। ਜਿਹੜਾ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਦੇ ਉੱਪਰ ਅਕੀਦਾ ਰੱਖ ਕੇ, ਭਰੋਸਾ ਰੱਖ ਕੇ ਗੁਰਬਾਣੀ ਦਾ ਜਾਪ ਕਰਦਾ ਏ ਨਾ, ਤੇ ਜਿੱਥੇ ਗੁਰੂ ਪਰਮੇਸ਼ਰ ਕਿਰਪਾ ਕਰਦੇ ਨੇ ਉਹਨਾਂ ਦੀ ਹਯਾਤੀ ਦੇ ਵਿੱਚ ਸਰੀਰ ਦੇ ਰਹਿੰਦਿਆਂ ਜੋ ਮਨੁੱਖ ਗੁਰਬਾਣੀ ਦਾ ਜਾਪ ਕਰਦੇ ਨੇ, ਪਰਮੇਸ਼ਰ ਦਾ ਜਾਪ ਕਰਦੇ ਨੇ, ਕਈ ਕਈ ਤਰ੍ਹਾਂ ਦੀਆਂ ਭਾਵਨਾਵਾਂ ਮਨ ਦੇ ਵਿੱਚ ਲੈ ਕੇ ਜਾਪ ਕਰਦੇ ਨੇ ਔਰ ਕਈ ਕੇਵਲ ਉਸ ਪਰਮੇਸ਼ਰ ਦੇ ਮਿਲਾਪ ਨੂੰ ਲੈ ਕੇ ਹੀ ਜਾਪ ਕਰਦੇ ਨੇ ਤੇ ਪਰਮੇਸ਼ਰ ਕਿਰਪਾ ਕਰਦੇ ਨੇ। ਫਿਰ ਵੈਸੀ ਹੀ ਭਾਵਨਾਵਾਂ ਉਹਨਾਂ ਦੀ ਸੰਪੂਰਨ ਹੋ ਜਾਂਦੀ ਏ। ਗੁਰੂ ਪਰਮੇਸ਼ਰ ਕਿਰਪਾ।